ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਾਂ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਕਿਸੇ ਵੀ ਕੈਂਡੀਡੇਟ ਨੇ ਆਹ ਵੀਡੀਓ ਸਕਿਪ ਨਹੀਂ ਕਰਨੀ। ਇਹ ਵੀਡੀਓ ਦੇ ਵਿੱਚ ਤੁਹਾਨੂੰ ਰਾਜੇ ਮੈਂ ਤਿੰਨ ਭਰਤੀਆਂ ਬਾਰੇ ਦੱਸਣ ਜਾ ਰਿਹਾ ਹੈਗਾ। ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤਿੰਨ ਭਰਤੀਆਂ ਬਾਰੇ ਦੱਸਣ ਜਾ ਰਿਹਾ ਹੈਗਾ, ਜਿਨ੍ਹਾਂ ਤਿੰਨ ਭਰਤੀਆਂ ਦੀ ਵਿੱਚ ਕੋਈ ਵੀ ਫੀਸ ਨਹੀਂ ਹੈਗੀ, ਸਾਰੀਆਂ ਸਰਕਾਰੀ ਨੌਕਰੀਆਂ। ਤਾਂ ਕਰਕੇ ਪਲੀਜ਼ ਵੀਡੀਓ ਧਿਆਨ ਦੇ ਨਾਲ ਦੇਖ ਲਓ, ਕਿਵੇਂ ਤੁਸੀਂ ਫਾਰਮ ਡਾਊਨਲੋਡ ਕਰਨਾ ਇਹਦਾ, ਕਿੱਥੋਂ ਤੁਸੀਂ ਫਾਰਮ ਡਾਊਨਲੋਡ ਕਰਨਾ। ਤੁਹਾਨੂੰ ਫਾਰਮ ਵੀ ਸਾਰਾ ਮੈਂ ਦੇਊਂਗਾ, ਕਿੱਥੋਂ ਤੁਸੀਂ ਡਾਊਨਲੋਡ ਕਰਕੇ ਲੈ ਕੇ ਜਾਣਾ। ਕੋਈ ਉਹਦੀ ਫੀਸ ਨਹੀਂ ਭਰਨੀ, ਕੋਈ ਤੁਸੀਂ ਰਿਟਨ ਪੇਪਰ ਦੀ ਤਿਆਰੀ ਨਹੀਂ ਕਰਨੀ। ਕਿੱਥੇ ਕਿੱਥੇ ਪੋਸਟਾਂ, ਸਾਰਾ ਕੁਝ ਵੀਡੀਓ ਦੇ ਵਿੱਚ ਦੱਸੂਗਾ। ਵੀਡੀਓ ਦੇ ਵਿੱਚ ਮੇਰੇ ਕੋਲੇ ਐਂਡ ਤੱਕ ਬਣੇ ਰਹੋ, ਠੀਕ ਹੈ ਜੀ। ਉਸ ਤੋਂ ਪਹਿਲਾਂ ਰਾਜੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਣੇ ਕੋਲੇ ਬੈਚ ਚੱਲ ਰਿਹਾ ਰਾਜੇ, ਪੰਜਾਬ ਪੁਲਿਸ 2024 ਦੀ ਤਿਆਰੀ ਤੁਸੀਂ ਹੁਣੇ ਤੋਂ ਕਰ ਸਕਦੇ ਹੋ ਰਾਜੇ। ਉਹਦੇ ਤੇ ਆਫਰ ਚੱਲ ਰਿਹਾ, ਆਫਰ ਹਜੇ ਤੱਕ ਮੈਂ ਬੰਦ ਨਹੀਂ ਕੀਤਾ, 3 ਤੋਂ 4 ਦਿਨ ਹੋਰ ਆਫਰ ਰਹੂਗਾ ਉਹਦੇ ਤੇ, ਠੀਕ ਹੈ ਜੀ। ਤੇ ਜਿਹਦੇ 'ਚ ਸਾਰੀਆਂ ਕਲਾਸਾਂ ਇੰਗਲਿਸ਼ ਤੇ ਪੰਜਾਬੀ ਮੀਡੀਅਮ ਦੇ ਵਿੱਚ ਹੋਣਗੀਆਂ ਰਾਜੇ, ਠੀਕ ਹੈ ਜੀ। ਤੇ ਪੜ੍ਹਨਾ ਕਿਹੜੇ ਹਿਸਾਬ ਨਾਲ ਹੈ, ਕਿਸ ਤਰ੍ਹਾਂ ਤੁਸੀਂ ਤਿਆਰੀ ਕਰਨੀ ਹੈ, ਉਹਦੇ ਵਾਸਤੇ ਵੀ YouTube ਤੇ ਵੀਡੀਓ ਅਪਲੋਡ ਕਰ ਚੁੱਕਿਆ ਗਾ। ਕੱਲ੍ਹ ਪਰਸੋਂ ਵੀਡੀਓ ਅਪਲੋਡ ਕੀਤੀ ਹੈ, 40 ਕੁ ਮਿੰਟ ਦੀ ਵੀਡੀਓ ਹੈ। ਉਸ ਹਿਸਾਬ ਤੇ ਪੜ੍ਹੋਗੇ ਰਾਜੇ, ਤੁਹਾਡਾ ਸਾਰੇ ਪੇਪਰ ਕਲੀਅਰ ਹੋਣਗੇ ਹੀ ਹੋਣਗੇ, ਹਰ ਹਾਲਤ ਦੇ ਵਿੱਚ ਹੋਣਗੇ, ਜੇ ਉਸ ਤਰ੍ਹਾਂ ਤਿਆਰੀ ਕਰਦੇ ਹੋ, ਠੀਕ ਹੈ ਜੀ। ਬਾਕੀ ਆਪਣੇ ਬੈਚ ਦਾ ਤੁਹਾਨੂੰ ਪਤਾ ਹੀ ਹੈ, ਆਪਣੇ ਪੜ੍ਹਾਉਣ ਦਾ ਤਰੀਕਾ ਵੀ ਪਤਾ ਤੁਹਾਨੂੰ ਕਿਸ ਤਰ੍ਹਾਂ ਦਾ ਗਾ। ਆਰਾਮ ਨਾਲ ਬੇਫਿਕਰ ਹੋ ਕੇ ਰਾਜੇ ਸਟੱਡੀ ਕਰ ਸਕਦੇ ਹੋ। ਆਫਰ ਚਲਾਇਆ ਹੋਇਆ ਰਾਜੇ, ਬਿਲਕੁਲ ਨਾਰਮਲ ਜਿਹੇ ਪ੍ਰਾਈਸ ਤੇ ਹੈ। ਐਂ ਸਮਝ ਲਓ ਕਿ ਜੇ ਤੁਸੀਂ ਕਿਤੇ ਤਿਆਰੀ ਕਰਨ ਜਾਂਦੇ ਵੀ ਹੋ ਰਾਜੇ, ਤਾਂ ਤੁਹਾਡੇ 5-6 ਦਿਨਾਂ ਦੇ ਕਿਰਾਏ ਦੇ ਵਿੱਚ ਹੀ ਤੁਹਾਨੂੰ 6 ਮਹੀਨਿਆਂ ਦਾ ਬੈਚ ਮਿਲਦਾ ਤੇ ਉਹ 'ਚ ਦੋ ਵੈਲਿਡਿਟੀਆਂ ਮਿਲਦੀਆਂ ਹਰੇਕ ਬੈਚ ਦੇ ਵਿੱਚ। ਬੈਚ ਦੇ ਵਿੱਚ ਜੁਆਇਨ ਤੋਂ ਬਾਅਦ ਨਾ ਉੱਥੇ ਵਿਊ ਆਲ ਦੀ ਆਪਸ਼ਨ ਹੈ, ਜਿੱਥੋਂ ਤੁਸੀਂ ਅਲੱਗ-ਅਲੱਗ ਵੈਲਿਡਿਟੀ ਸਿਲੈਕਟ ਕਰ ਸਕਦੇ ਹੋ। ਆਪਣੇ ਕੋਲੇ ਰਾਜੇ ਪੰਜਾਬ ਪੁਲਿਸ BDO, Punjab ਪਟਵਾਰੀ, ਆਲ ਪੰਜਾਬ ਐਗਜ਼ਾਮ, ਆਲ ਕਲਰਕ ਐਗਜ਼ਾਮ, ਸਿਰਫ ਆਲਰੇਡੀ ਪੰਜ ਬੈਚ ਚੱਲ ਰਹੇ ਆ ਆਪਣੇ ਕੋਲੇ, ਠੀਕ ਹੈ ਜੀ। ਕਿਉਂਕਿ ਮੈਂ ਉਹੀ ਬੈਚ ਸ਼ੁਰੂ ਕਰਦਾ ਹੁੰਦਾ ਜਿਹਦੇ ਵਿੱਚ ਤੁਹਾਨੂੰ ਰਿਜ਼ਲਟ ਬਹੁਤ ਵਧੀਆ ਦੇ ਸਕਾਂ। ਜਿਹੜੇ ਕੈਂਡੀਡੇਟ ਹੁਣੇ ਤੋਂ ਤਿਆਰੀ ਕਰਨਗੇ ਰਾਜੇ, ਉਹਨਾਂ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਆਊਗਾ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲੈਣੀ ਹੈ ਪਲੇ ਸਟੋਰ ਤੋਂ, ਦੀਪ ਭੁੱਲਰ ਐਜੂਕੇਸ਼ਨ ਦਾ। ਜਿੰਨਾ ਬੱਚਿਆਂ ਕੋਲ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ORG code fill ਕਰਨਾ XXRM। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਦੀ ਆ, ਨੰਬਰ ਤੇ ਜੁਆਇਨ ਕਰ ਸਕਦੇ ਹੋ। ਇਹ ਰਾਜੇ ਆਫਰ ਤੁਹਾਡੀ ਡਿਮਾਂਡ ਤੇ ਚਲਾਇਆ ਹੋਇਆ ਹੈਗਾ, ਠੀਕ ਹੈ ਜੀ। ਜਲਦੀ ਤੋਂ ਜਲਦੀ ਜੁਆਇਨ ਕਰ ਸਕਦੇ ਹੋ ਰਾਜੇ। ਬਾਅਦ ਵਿੱਚ ਇਹਦੇ ਪ੍ਰਾਈਜ਼ ਕਾਫੀ ਅਪ ਹੋਣਗੇ, ਠੀਕ ਹੈ ਜੀ। ਤਾਂ ਕਰਕੇ ਤੁਸੀਂ ਹੁਣੇ ਤੋਂ ਆਪਦੀ ਸਟੱਡੀ ਸ਼ੁਰੂ ਕਰੋ, ਜਿਹਦੇ ਵਿੱਚ ਤੁਹਾਨੂੰ ਆਲ ਸਬਜੈਕਟ ਕਰਵਾਏ ਜਾਣਗੇ ਤੇ ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ ਰਾਜੇ। ਸਾਰੀਆਂ ਕਲਾਸਾਂ ਮੇਰੇ ਹਿਸਾਬ ਨਾਲ ਪੜ੍ਹੋਗੇ, ਜਿਵੇਂ ਮੈਂ ਤੁਹਾਨੂੰ ਸ਼ਡਿਊਲ ਬਣਾ ਕੇ ਦਿੱਤਾ ਉਸ ਤਰ੍ਹਾਂ ਹੀ ਪੜ੍ਹਨਾ ਤੁਸੀਂ, ਠੀਕ ਹੈ ਜੀ। ਆਪ ਤਾਂ ਕੋਈ ਵੀ ਸ਼ਡਿਊਲ ਨਹੀਂ ਬਣਾਉਣਾ, ਜਿਸ ਤਰ੍ਹਾਂ ਮੈਂ ਬਣਾ ਕੇ ਦਿੱਤਾ ਉਸ ਤਰ੍ਹਾਂ ਪੜ੍ਹੋਗੇ, ਤੁਹਾਨੂੰ 3 ਮਹੀਨਿਆਂ ਦੇ ਵਿੱਚ ਹੀ ਆਪਦਾ ਫਰਕ ਪਤਾ ਲੱਗੂਗਾ। ਸਭ ਤੋਂ ਪਹਿਲੀ ਭਰਤੀ ਰਾਜੇ ਜਿਹੜੀ ਮੈਂ ਦੱਸਣ ਜਾ ਰਿਹਾ, ਇਹ ਆਈ ਆ ਆਪਣੇ ਡਿਸਟ੍ਰਿਕਟ ਸੈਸ਼ਨ ਕੋਰਟ ਚੰਡੀਗੜ੍ਹ ਦੇ ਵਿੱਚ। ਜਿਹੜਾ ਆਪਣਾ District and Session Court Chandigarh ਹੈਗਾ, ਉੱਥੇ ਇਹ ਭਰਤੀ ਆਈ ਹੋਈ ਹੈ ਰਾਜੇ। ਤੇ ਇਹਦੀ ਜਿਹੜੀ ਲਾਸਟ ਡੇਟ ਹੈਗੀ, ਉਹ 20/1/2024 ਹੈ, ਠੀਕ ਹੈ ਜੀ। 20/1/2024 ਇਹਦੀ ਲਾਸਟ ਡੇਟ ਹੈ। ਜੇ ਕੋਈ ਕੈਂਡੀਡੇਟ ਨੇੜੇ ਦਾ ਉਹ ਭਰ ਸਕਦਾ ਤਾਂ ਬਹੁਤ ਵਧੀਆ ਗੱਲ ਹੈ, ਠੀਕ ਹੈ ਜੀ। 5 ਵਜੇ ਤੱਕ ਇਹ ਭਰ ਸਕਦੇ ਹੋ ਤੁਸੀਂ। ਇਹਦੇ ਵਿੱਚ ਟੋਟਲ ਅੱਠ ਪੋਸਟਾਂ ਰਾਜੇ, ਆਲ ਪੰਜਾਬ ਤੋਂ ਮੁੰਡੇ ਕੁੜੀਆਂ ਇਹਦੇ ਵਿੱਚ ਭਰ ਸਕਦੇ ਆ ਤੇ ਤਿੰਨ ਪੋਸਟਾਂ ਜਨਰਲ ਦੀਆਂ, OBC ਦੀਆਂ ਤਿੰਨ ਪੋਸਟਾਂ, ਦੋ ਪੋਸਟਾਂ SC ਦੀਆਂ। ਇਹ ਜਿਹੜਾ ਰਾਜੇ ਤੁਸੀਂ ਫਾਰਮ ਭੇਜਣਾ ਗਾ, ਇਹ ਭੇਜਣਾ ਤੁਸੀਂ ਆਹ ਐਡਰੈਸ ਤੇ, ਸਪੀਡ ਪੋਸਟ ਕਰਵਾ ਸਕਦੇ ਹੋ ਆਪਦੇ ਨੇੜੇ ਦੇ ਕਿਸੇ ਵੀ ਡਾਕਖਾਨੇ ਦੇ ਵਿੱਚੋਂ।
ਠੀਕ ਹੈ ਜੀ। ਉਮਰ ਹੱਦ ਉਹੀ ਹੈ ਜਿਹੜਾ ਸੇਮ ਕ੍ਰਾਈਟੇਰੀਆ ਦੂਜੇ ਦੇ ਵਿੱਚ, 18 ਤੋਂ 37 ਸਾਲ ਏਜ ਹੈ ਇਹਦੇ ਵਿੱਚ, ਤੇ ਦੂਜੀਆਂ ਕੈਟਾਗਰੀਆਂ ਨੂੰ ਛੋਟ ਆ, ਉਹਨਾਂ ਵਾਸਤੇ ਇਹਦੇ ਵਿੱਚ ਉਮਰ 42 ਸਾਲ ਹੈਗੀ। ਠੀਕ ਹੈ ਜੀ। ਤੇ ਜਿਹੜੇ ਕੈਂਡੀਡੇਟ ਨੇ ਫਾਰਮ ਭਰਨਾ ਰਾਜੇ, ਉਹਨਾਂ ਦੀ ਇੰਟਰਵਿਊ ਆਹ ਤਰੀਕ ਨੂੰ ਆਊਗੀ। ਇੱਥੇ ਤੁਸੀਂ ਚੈੱਕ ਕਰ ਲਿਓ ਇੱਕ ਵਾਰੀ, ਲਿਸਟਾਂ ਵੀ ਪਾਉਣਗੇ। ਇਹਦਾ ਫਾਰਮ ਤੁਹਾਨੂੰ ਮੈਂ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਸੈਂਡ ਕਰ ਦਿੰਦਾ। ਆਹ ਰਾਜੇ ਭਰਤੀ ਦਾ ਫਾਰਮ ਹੈਗਾ, ਠੀਕ ਹੈ ਜੀ, Application for the post of peon। ਇਹ ਤੁਹਾਨੂੰ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਸੈਂਡ ਕਰ ਦੇਣਾ, ਉੱਥੋਂ ਤੁਸੀਂ ਡਾਊਨਲੋਡ ਕਰਕੇ ਰਾਜੇ ਇਹ ਸਾਈਨ ਕਰਕੇ ਇਹਨਾਂ ਨੂੰ ਜਿਹੜਾ ਐਡਰੈਸ ਤੁਹਾਨੂੰ ਦੱਸਿਆ, ਆਹ ਐਡਰੈਸ ਤੇ ਉੱਪਰ ਵਾਲੇ ਤੇ ਇਹਦੇ ਤੁਸੀਂ ਭੇਜ ਦੇਣਾ ਗਾ। ਠੀਕ ਹੈ ਜੀ। ਇਹ ਜਿਹੜੀਆਂ ਵੈਕੈਂਸੀਆਂ ਆਈਆਂ ਚੰਡੀਗੜ੍ਹ ਦੀਆਂ ਹੈਗੀਆਂ। ਇਸ ਤੋਂ ਬਾਅਦ ਦੂਜੇ ਨੰਬਰ ਤੇ ਵੈਕੈਂਸੀਆਂ ਉਹਦੇ ਬਾਰੇ ਗੱਲ ਕਰ। ਦੂਸਰੇ ਨੰਬਰ ਤੇ ਰਾਜੇ ਜਿਹੜੀ ਪੋਸਟ ਹੈ, ਸਾਰੀਆਂ ਪੋਸਟਾਂ ਭਰ ਦਿਓ, ਕਿਉਂਕਿ ਸਾਰੀਆਂ ਪੋਸਟਾਂ ਰਾਜੇ ਜਿਹੜੀਆਂ ਇਹ ਆਈਆਂ ਗੀਆਂ, ਇਹ ਬਿਨਾਂ ਫੀਸ ਤੋਂ ਹੈਗੀਆਂ। ਠੀਕ ਹੈ ਜੀ। ਆਹ ਗਲਤ ਨਿਕਲਿਆ ਰਾਜੇ ਮੈਥੋਂ ਨਾ, ਸੌਰੀ, ਇਹ 2015 ਵਾਲਾ ਆ ਗਿਆ। ਹਾਂ ਰਾਜੇ, ਹੁਣ ਆਹ ਜਿਹੜੀਆਂ ਪੋਸਟਾਂ ਇੱਕ ਆਈਆਂ ਰਾਜੇ ਲੁਧਿਆਣਾ ਦੇ ਵਿੱਚ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਆਈਆਂ। ਇੱਥੇ ਵੀ ਆਲ ਪੰਜਾਬ ਤੋਂ ਕੈਂਡੀਡੇਟ ਅਪਲਾਈ ਕਰ ਸਕਦੇ ਆ। 17 ਪੋਸਟਾਂ ਇਹਦੇ ਵਿੱਚ। ਠੀਕ ਹੈ ਜੀ। ਇਹਦੀ ਲਾਸਟ ਡੇਟ ਜਿਹੜੀ ਹੈਗੀ ਹੈ ਉਹ 29 ਤਰੀਕ ਹੈਗੀ ਪਹਿਲੇ ਮਹੀਨੇ ਦੀ। ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ, 29 ਤਰੀਕ ਪਹਿਲੇ ਮਹੀਨੇ ਦੀ। ਇਹਦੇ ਵਿੱਚ ਟੋਟਲ 17 ਪੋਸਟਾਂ ਹੈਗੀਆਂ, ਜਿਹਦੇ ਵਿੱਚੋਂ ਚਾਰ ਜਨਰਲ ਦੀਆਂ, ਐਸਸੀ ਦੀਆਂ ਦੋ, ਬੀਸੀ OBC ਦੀਆਂ ਚਾਰ, ESM ਦੀਆਂ ਤਿੰਨ, ESM SC ਇੱਕ, ESM handicapped ਇੱਕ, ਇਹਨਾਂ ਦੀਆਂ ਇੰਨੀਆਂ ਵੈਕੈਂਸੀਆਂ ਰਾਜੇ। ਠੀਕ ਹੈ ਜੀ। ਤੇ ਜਿਵੇਂ ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਰਾਜੇ, ਉਸ ਤਰ੍ਹਾਂ ਹੀ ਸਾਰਾ ਕੁਝ ਕਰਨਾ ਤੁਸੀਂ, ਕੈਪੀਟਲ ਲੈਟਰ ਦੇ ਵਿੱਚ ਭਰਨਾ ਫਾਰਮ। ਰਾਜੇ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਇਹ ਆਹ ਪਿਆ ਫਾਰਮ। ਠੀਕ ਹੈ ਜੀ, ਤੁਸੀਂ ਆਰਾਮ ਨਾਲ ਭਰ ਸਕਦੇ ਹੋ ਫਾਰਮ, ਕੋਈ ਬਾਹਲਾ ਵੱਡੀ ਔਖੀ ਗੱਲ ਨਹੀਂ ਹੈਗੀ ਫਾਰਮ ਭਰਨਾ। ਜਿਵੇਂ ਤੁਹਾਨੂੰ ਮੈਂ ਪਹਿਲਾਂ ਵਾਲੇ ਫਾਰਮ ਦੱਸਿਆ, ਉਸ ਤਰ੍ਹਾਂ ਹੀ ਫਾਰਮ ਭਰ ਕੇ ਇਹ ਵੀ ਤੁਸੀਂ ਕਿਹੜੇ ਐਡਰੈਸ ਤੇ ਭੇਜਣਾ ਗਾ, ਆਹ ਐਡਰੈਸ ਤੇ ਸੈਂਡ ਕਰ ਦੇਣਾ, ਬਸ ਸਪੀਡ ਪੋਸਟ ਕਰਵਾ ਦਿਓ। ਠੀਕ ਹੈ ਜੀ। ਇੱਕ ਮੈਂ ਤੁਹਾਨੂੰ ਗੁਰਦਾਸਪੁਰ ਦੀ ਭਰਤੀ ਦੱਸੀ ਸੀ ਇਸ ਤੋਂ ਪਹਿਲਾਂ, ਤੇ ਇੱਕ ਮੈਂ ਤੁਹਾਨੂੰ ਭਰਤੀ ਦੱਸੀ ਲੁਧਿਆਣਾ ਦੀ, ਇੱਕ ਚੰਡੀਗੜ੍ਹ ਦੀ, ਠੀਕ ਹੈ ਜੀ, ਇੱਕ ਮੈਂ ਤੁਹਾਨੂੰ ਫਰੀਦਕੋਟ ਦੀ, ਇਹ ਭਰਤੀਆਂ ਦੱਸੀਆਂ ਸੀ। ਬਾਕੀ ਜੇ ਕੋਈ ਹੋਰ ਭਰਤੀ ਹੈ ਜੀ, ਉਹ ਵੀ ਦੱਸ ਦਿਓ। ਫਿਲਹਾਲ ਤੁਸੀਂ ਇਹ ਭਰਤੀਆਂ ਭਰਨੀਆਂ ਹੈਗੀਆਂ ਤੇ ਜ਼ਰੂਰ ਭਰਨੀਆਂ ਸਾਰੇ ਕੈਂਡੀਡੇਟਾਂ ਨੇ। ਠੀਕ ਹੈ ਜੀ, ਧੰਨਵਾਦ।